ਅ, ਕਿਸਾਨੀ ਅ, ਜਿੱਦਾਂ ਕਹਿੰਦਾ ਅੰਦੋਲਨ ਨਹੀਂ ਸੀ ਹੈ, ਕਿਸਾਨੀ ਬਗਾਵਤ ਸੀ ਉਸ ਵੇਲੇ, ਕਿਉਂਕਿ ਅੰਦੋਲਨ ਨਹੀਂ ਸੀ ਚੱਲ ਸਕਦਾ ਉਸ ਵੇਲੇ। ਜੇ ਤੁਸੀਂ ਕਹੋ ਵੀ ਉਹ ਸਮਾਂ ਸੀਗਾ ਜਾ ਕੇ ਵੀ ਤੁਸੀਂ ਅਰਜੀ ਲਿਖ ਕੇ ਦੇ ਦਿਓ, ਹਾਂ, ਜਾਂ ਅਰਜੀ ਲਿਖ ਕੇ ਦੇ ਦਿਓ ਜਾਂ ਤੁਸੀਂ ਧਰਨਾ ਮਾਰ ਦਿਓ ਜਾ ਕੇ, ਇਹ ਟਾਈਮ ਨਹੀਂ ਸੀ ਉਸ ਵੇਲੇ ਵੀ ਤੁਸੀਂ ਇਹ ਕਰ।
ਉਹ ਕੁਚਲ ਦੇਣਾ ਸੀ ਉਹਨਾਂ ਨੇ।
ਉਸ ਵੇਲੇ ਅ, ਰਾਜ ਹੋਰ- ਹੋਰ ਸੀ, ਕਿਉਂਕਿ ਏਸ਼ੀਆ ਦੀ ਮਾਈਟੀਐਸਟ ਪਾਵਰ ਮੁਗਲ ਅੰਪਾਇਰ ਉਸ ਵੇਲੇ ਰਾਜ ਕਰ ਰਹੀ ਸੀਗੀ। ਇਸ ਵੇਲੇ ਪੂਰੇ ਉਰੂਜ ਦੇ ਉੱਪਰ ਸੀਗੀ। ਉਹਦਾ ਡਾਊਨਫਾਲ ਸ਼ੁਰੂ ਹੁੰਦਾ ਇੱਥੋਂ ਸ਼ੁਰੂ ਹੁੰਦਾ ਡਾਊਨਫਾਲ, ਜਿਸ ਵੇਲੇ ਉਹ ਆ ਪੰਜਾਬ ਦੇ ਵਿੱਚ ਪੰਜਾਬ ਬਾਗੀ ਹੋਇਆ, ਉਹਦੇ ਨਾਲ ਡਾਊਨਫਾਲ ਸ਼ੁਰੂ ਹੋਇਆ। ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਸਾਹਿਬ ਦਾ ਇਹ ਇਹ ਹੋਇਆ। ਪਰ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਗੁਰੂ ਸਾਹਿਬ ਇਹ ਮਹਾਨ ਸੰਘਰਸ਼ ਵਿੱਢਣ ਤੋਂ ਪਹਿਲਾਂ ਉਹ ਮੁਗਲ ਬਾਦਸ਼ਾਹ ਦੇ ਨਾਲ ਇੱਕ ਵਾਰ ਗੱਲ ਕਰਨੀ ਚਾਹੁੰਦੇ ਸੀ। ਗੱਲ ਕਰਨੀ ਚਾਹੁੰਦੇ ਸੀਗੇ ਵੀ ਜੇ ਤਾਂ ਹੈਗਾ ਜੇ ਆ ਸਿਸਟਮ ਤੁਸੀਂ ਖਤਮ ਕਰਦੇ ਆ ਇਹਦੇ ਜਾ ਕੇ, ਵੀ ਅਸੀਂ ਨਹੀਂ ਕਰਦੇ। ਉਹ ਜਿਹੜੀ ਹੈਗੀ ਆ ਇਸੇ ਇਸੇ ਨੀਤ ਦੇ ਵਿੱਚੋਂ ਗਏ, ਉਹਨੇ ਕੋਈ ਗੱਲ ਸੁਣੀ ਨਹੀਂ ਹੈ ਜਾ ਕੇ।
ਸੁਣੀ ਨਹੀਂ ਗੱਲ।
ਉਹ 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 ਕਿਉਂਕਿ ਉਹ ਤਾਂ ਜ਼ਗੀਰਦਾਰਾਂ ਦੇ ਅਸਰ ਦੇ ਹੇਠ ਸੀ। ਉਸ ਉਸ ਸਿਸਟਮ ਨੂੰ ਬਦਲਣ ਦੇ।